ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੇ ਇਲਾਕਾ ਬਟਾਲਾ ਰੋਡ ਪੈਟਰੋਲ ਪੰਪ ਦੇ ਨਜ਼ਦੀਕ ਦਰਬਾਰ ਸਰਕਾਰ ਸਾਈ ਝੂਲੇ ਲਾਲ ਜੀ ਦਾ ਬਾਈਵੇਂ ਸਾਲਾਨੇ ਮੇਲੇ ਦੇ ਸਬੰਧ ਵਿੱਚ ਸਾਈ ਐਸੋਸੀਏਸ਼ਨ ਦੇ ਸੇਵਾਦਾਰਾਂ ਦੇ ਵੱਲੋਂ ਲੰਗਰ ਭੰਡਾਰਾ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਸੇਵਾਦਾਰਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦਰਬਾਰ ਦੇ ਬਾਰੇ ਜਾਣਕਾਰੀ ਦਿੱਤੀ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਅਮਿਤ ਸੋਹਲ ਹੈ ਜੀ। ਅਸੀਂ ਸਾਈ ਐਸੋਸੀਏਸ਼ਨ ਵੱਲੋਂ ਜਿੰਨੇ ਸਦੱਸਿਆ ਹੈਗੇ ਨੇ, ਇਹ ਬਾਈਵਾਂ ਸਾਲਾਨਾ ਕਰਵਾ- ਮੇਲਾ ਕਰਵਾ ਰਹੇ ਹਾਂ, ਜਿਹਦੇ ਵਿੱਚ ਝੂਲੇ ਲਾਲ ਜੀ ਸਰਕਾਰ ਵੱਲੋਂ, ਉਹਨਾਂ ਦੀ ਰਹਿਮਤਾਂ ਵੱਲੋਂ ਅਟੂਟ ਲੰਗਰ ਅਤੇ ਛਬੀਲ ਲਗਾਈ ਜਾ ਰਹੀ ਹੈ। ਸੰਗਤਾਂ ਲੰਗਰ ਅਤੇ ਪ੍ਰਸ਼ਾਦਾ ਛਕ ਕੇ ਜਾ ਰਹੀਆਂ ਨੇ। ਇਸ ਉਪਲਕਸ਼ ਉੱਤੇ ਮੈਂ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ।
ਇੱਕ ਮੈਸੇਜ ਅੱਜ ਕੱਲ੍ਹ ਦੀ ਯੂਥ ਨੂੰ।
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਰਮਾਤਮਾ ਦੇ ਲੜ ਲੱਗੋ ਤੇ ਚੰਗੇ ਕਰਮ ਕਰੋ ਤੇ ਬੁਰਾਈਆਂ ਤੋਂ ਦੂਰ ਰਹੋ। Thank you ਜੀ।
ਮੇਰਾ ਨਾਂ ਗਿੰਨੀ ਹੈ। ਇਹ ਮੇਲਾ ਹਰ ਸਾਲ ਇੱਦਾਂ ਲਗਾਇਆ ਜਾਂਦਾ, ਬਾਈਵਾਂ ਮੇਲਾ ਹੈ। ਇਹ ਮੇਲਾ ਸਾਈ ਆਟੋ ਵੱਲੋਂ, ਦੁਬਈ ਵਾਲਿਆਂ ਵੱਲੋਂ ਲੱਗਾ ਸਪੈਸ਼ਲ। ਹਰ ਸਾਲ ਇਹ ਮੇਲਾ ਇੱਦਾਂ ਹੀ ਲੱਗਿਆ ਰਹਿੰਦਾ ਹੈ। ਪਰਮਾਤਮਾ ਇਹਨਾਂ ਨੂੰ ਦਿਨ ਤਰੱਕੀ ਰਾਤ ਚੌਗੁਣੀ ਕਰੇ ਜੀ।
ਤੁਸੀਂ ਇੱਕ ਮੈਸੇਜ ਅੱਜ ਕੱਲ੍ਹ ਦੀ ਯੂਥ ਨੂੰ।
ਮੈਂ ਯੂਥ ਨੂੰ ਕਹਿੰਦਾ ਵਾਂ, ਸਾਰੇ ਪਰਮਾਤਮਾ ਨਾਲ ਲੜ ਲੱਗੋ, ਪਰਮਾਤਮਾ ਨਾਲ ਲੜ ਲੱਗੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਅੱਜ ਕੱਲ੍ਹ ਦੀ ਯੂਥ ਨੂੰ?
ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਚਾਹੁੰਦਾ ਵਾਂ, ਨਸ਼ੇ ਛੱਡ ਕੇ ਪਰਮਾਤਮਾ ਦੇ ਲੜ ਲੱਗੋ ਔਰ ਚੰਗੇ ਕੰਮ ਕਰੋ ਔਰ ਚੰਗਾ ਕਰਮ ਕਰੋ।